ਮਿੰਟੂ ਜੀ, ਇੱਕ ਇਹਦੇ ਨਾਲ ਹੀ ਜੁੜੀ ਹੋਈ ਖਬਰ ਹੋਰ ਵੀ ਹੈ। ਉਧਰ ਭਾਜਪਾ ਦੇ ਪ੍ਰਧਾਨ ਸੁਨੀਲ ਸਾਹਿਬ, ਉਹਨਾਂ ਦੇ ਅਸਤੀਫੇ ਦੀ ਖਬਰ ਆ ਰਹੀ ਸੀ, ਵਿੱਚ ਫਿਰ ਇਹ ਵੀ ਆਈ ਕਿ ਭਾਈ ਨਹੀਂ, ਇਹ ਝੂਠੀ ਹੈ ਅਫਵਾਹ। ਪਰ ਜਦੋਂ ਕੋਈ ਤਾਂ ਖਬਰ ਆ ਜਾਂਦੀ ਹੈ ਫਿਰ ਉਹਦਾ ਨਾ ਵਿੱਚ ਵਿਚਾਲਾ ਜਿਹਾ ਹੋ ਜਾਂਦਾ, ਕਲੀਅਰ ਨਹੀਂ ਹੁੰਦੀ ਗੱਲ। ਇਹ ਥੋੜ੍ਹੀ ਸਾਨੂੰ ਸਪਸ਼ਟ ਕਰੋ।
ਦੇਖੋ, ਲੋਕ ਬੋਝੇ 'ਚ ਰੁਮਾਲ ਰੱਖਦੇ ਆ, ਜਾਖੜ ਸਾਹਿਬ ਬੋਝੇ 'ਚ ਅਸਤੀਫਾ ਰੱਖਦੇ ਆ। ਇਹ ਕਾਂਗਰਸ 'ਚ ਹੁੰਦੇ ਹਰੇਕ ਹਫਤੇ ਤੇ ਅਸਤੀਫਾ ਦਿੰਦੇ ਰਹੇ।
ਜੀ।
ਕਦੇ ਸੰਨੀ ਦਿਓਲ ਨੂੰ ਟਿਕਟ ਮਿਲ ਗਈ ਤੇ ਉਹ ਮਤਲਬ ਕਿ ਜਦੋਂ ਇਲੈਕਸ਼ਨ ਲੜਿਆ ਸੀਗਾ ਉਦੋਂ ਨਾਰਾਜ਼ ਹੋ ਗਏ।
ਜੀ ਜੀ
ਇੱਕ ਵਾਰੀ ਇਹਨਾਂ ਦਾ ਕਹਿ ਲਓ ਕਿ ਉੱਥੇ ਕਿਤੇ ਜਾਣਾ ਹੋਇਆ ਸ਼ਾਇਦ ਸੈਕਟਰੀਏਟ ਦੇ ਵਿੱਚ, ਉੱਥੇ ਇਹਨਾਂ ਨੂੰ ਰੋਕ ਲਿਆ ਗਿਆ ਸੀ ਸਿਕਿਉਰਿਟੀ ਵੱਲੋਂ, ਉੱਥੇ ਵੀ ਨਾਰਾਜ਼ ਹੋ ਗਏ।
ਜੀ।
ਕਈ ਮੌਕਿਆਂ ਤੇ ਤੁਸੀਂ ਦੇਖੋ, ਮੈਨੂੰ ਡੇਟਾ ਤੇ ਯਾਦ ਨਹੀਂ ਹੈ, ਅੱਗੇ ਕਾਂਗਰਸ ਦੇ ਵਿੱਚ ਕਈ ਵਾਰੀ ਅਸਤੀਫਾ ਹੋਇਆ, ਕਈ ਵਾਰ ਮਨਜ਼ੂਰ ਨਹੀਂ ਹੋਇਆ, ਕਦੇ ਮਤਲਬ ਕਿ ਅਸਤੀਫਾ ਦੇ ਦਿੰਦੇ ਨੇ।
ਇਸੇ ਕਰਕੇ ਜੱਕੋ ਤੱਕੀ ਜੀ ਪੈ ਗਈ ਹੈ। ਜੀ।
ਇਸ ਕਰਕੇ ਜਿਵੇਂ ਬਾਦਲ ਸਾਹਿਬ ਕਲੀਨ ਚਿੱਟ ਬੋਝੇ 'ਚ ਰੱਖਦੇ ਸੀਗੇ, ਕੈਪਟਨ ਅਮਰਿੰਦਰ ਸਿੰਘ ਦਾ ਵੀ ਇਹੋ ਹਾਲ ਸੀ। ਕਹਿੰਦੇ ਕਿ ਅਮਰਿੰਦਰ ਸਿੰਘ, ਇੱਕ ਵਾਰੀ ਤੇ ਅਮਰਿੰਦਰ ਸਿੰਘ ਜਦੋਂ ਪਹਿਲੀ ਟੈਨਿਓਰ ਦੇ ਵਿੱਚ ਸੀਗੇ ਨਾ, ਤੇ ਉਹ ਕਹਿੰਦੇ ਕਿ ਕੋਈ ਮਾਮਲਾ ਸੀਗਾ ਤੇ ਉਹਦੇ ਵਿੱਚ ਕਲੀਨ ਚਿੱਟ ਇਉਂ ਦਿੱਤੀ ਗਈ ਸੀ। ਬੈਂਸ ਸਾਹਿਬ ਨੇ ਇਹ ਗੱਲ ਦੱਸੀ ਸੀਗੀ, ਹਰਚਰਨ ਸਿੰਘ ਬੈਂਸ ਇੱਕ ਵਾਰੀ ਡਿਬੇਟ ਦੇ ਵਿੱਚ ਆਏ ਸੀਗੇ, ਬੜੇ ਕਹਿ ਲਓ ਕਿ ਉਹਨਾਂ ਨੂੰ ਭੇਤ ਨੇ ਇਹਨਾਂ ਚੀਜ਼ਾਂ ਦੇ, ਯਾਦਾਸ਼ਤ ਬਹੁਤ ਹੈ ਉਹਨਾਂ ਦੀ ਹਰਚਰਨ ਸਿੰਘ ਬੈਂਸ ਹੋਰਾਂ ਦੀ।
ਜੀ। ਜੀ ਜੀ।
ਤੇ ਉਹ ਕਹਿੰਦੇ ਕਿ ਉਹ ਕਲੀਨ ਚਿੱਟਾਂ ਦੀ ਗੱਲ ਚੱਲੀ ਕਿ ਬਾਦਲਾਂ ਨੇ ਕੀਤੀ, ਉਹ ਕਹਿੰਦੇ ਜੀ ਕਲੀਨ ਚਿੱਟ ਤੇ ਕੈਪਟਨ ਸਾਹਿਬ ਦੀ ਵੀ ਮਸ਼ਹੂਰ ਸੀ, ਕੋਈ ਕਤਲ ਹੋ ਗਿਆ ਤੇ ਉਹ ਕਹਿੰਦੇ ਜੀ ਮੈਂ ਨਿੱਜੀ ਤੌਰ ਤੇ ਇਹਨਾਂ ਨੂੰ ਜਾਣਦਾ, ਕਲੀਨ ਚਿੱਟ ਦੇ ਦਿਓ, ਇਹ ਕੰਮ ਹੀ ਨਹੀਂ ਇਹੋ ਜਿਹਾ ਕਰ ਸਕਦੇ।
ਜੀ।
ਲਓ, ਇਹ ਕੈਸੀ ਕਲੀਨ ਚਿੱਟ ਹੈ?
ਉਹ ਇੰਨੀ ਸੌਖੀ ਤੇ ਇੰਨੀ ਸਪਸ਼ਟ ਹੈ।
ਤਾਂ ਮਤਲਬ ਕਿ ਇਹ ਸਾਰਾ ਕੁਝ ਚੱਲਦਾ ਸੀਗਾ ਕਲੀਨ ਚਿੱਟ, ਕਿ ਜਿਸ ਤਰ੍ਹਾਂ ਬਾਦਲ ਸਾਹਿਬ ਦੀ ਕਲੀਨ ਚਿੱਟ ਮਸ਼ਹੂਰ ਸੀਗੀ, ਉਸੇ ਤਰ੍ਹਾਂ ਕਹਿ ਲਓ ਕਿ ਇਹਨਾਂ ਦਾ ਅਸਤੀਫਾ ਵੀ ਮਸ਼ਹੂਰ ਹੈ।
ਅਸਤੀਫਾ ਮਸ਼ਹੂਰ ਹੈ। ਜੀ।
ਇਹ ਹੁਣ ਚਰਚਾ ਚੱਲੀ, ਜਾਖੜ ਸਾਹਿਬ ਤੇ ਕਹਿ ਲਓ ਕਿ ਮੌਨ ਹੀ ਰਹੇ ਇਸ ਮਾਮਲੇ 'ਚ, ਚੁੱਪ ਹੀ ਰਹੇ। ਪਰ ਹੁਣ ਭਾਜਪਾ ਵਾਲਿਆਂ ਨੇ ਇਸ ਗੱਲ ਨੂੰ ਕੰਡੈਮ ਕੀਤਾ ਹੈ, ਖੰਡਨ ਕੀਤਾ ਹੈ ਇਸ ਗੱਲ ਦਾ, ਇਸ ਗੱਲ ਦੀ ਨਿਖੇਧੀ ਵੀ ਕੀਤੀ ਆ ਕਿ ਤੁਸੀਂ ਭਾਜਪਾ ਦੀ ਚੜ੍ਹਤ ਤੋਂ ਜਲ ਰਹੇ ਹੋ, ਸੜ ਰਹੇ ਹੋ, ਕੁਝ ਜਲਨੇ ਕਾ ਸਮੈਲ ਆ ਰਹਾ ਹੈ ਕਿ ਭਾਈ ਸਾਡੀ ਚੜ੍ਹਤ ਤੋਂ ਤੁਸੀਂ ਘਬਰਾ ਗਏ ਹੋ, ਵਿਰੋਧੀ ਹੋ, ਤੇ ਆ ਹੁਣ ਕਾਰੇ ਪਏ ਕਰਦੇ ਜੇ ਸਰ।
ਜੀ। ਹੂੰ ਹੂੰ। ਜੀ ਜੀ ਜੀ।
ਪਰ ਗੱਲ ਇਹ ਆ ਕਿ ਜਾਖੜ ਸਾਹਿਬ ਇਸ ਖਬਰ ਦੇ ਚੱਲਣ ਤੋਂ ਬਾਅਦ ਘੰਟਿਆਂ ਬੱਧੀ ਮੌਨ ਰਹੇ ਨੇ।
ਜੀ।
ਹੁਣ ਉਹਨਾਂ ਦਾ ਕੋਈ ਟਵੀਟ ਜਾਂ ਕੋਈ ਪੋਸਟ ਆਇਆ ਹੋਵੇ ਮੈਨੂੰ ਪਤਾ ਨਹੀਂ ਹੈ, ਪਰ 11-12 ਵਜੇ ਤੱਕ ਤੇ ਮੈਂ ਕੁਝ ਦੇਖਿਆ ਨਹੀਂ ਕਿ ਜਾਖੜ ਸਾਹਿਬ ਖੁਦ ਆਏ ਹੋਣ ਸਾਹਮਣੇ।
ਬਿਲਕੁਲ।
ਨਾਰਾਜ਼ਗੀ ਇਹ ਦੱਸੀ ਜਾ ਰਹੀ ਹੈ ਸਰ ਕਿ ਰਵਨੀਤ ਬਿੱਟੂ ਨਾਲੋਂ ਖਫਾ ਨੇ, ਕਿ ਰਵਨੀਤ ਬਿੱਟੂ ਨੂੰ ਤੁਸੀਂ ਹਾਰਨ ਤੋਂ ਬਾਅਦ ਵੀ ਕੇਂਦਰੀ ਵਜ਼ਾਰਤ 'ਚ ਲੈ ਗਏ ਜੇ, ਗੱਲ ਚੰਗੀ ਨਹੀਂ ਹੈ।
ਜੀ।
ਤਾਂ ਹੁਣ ਰਵਨੀਤ ਬਿੱਟੂ 'ਚ ਤੇ ਕਾਬਲੀਅਤ ਉਹਨਾਂ ਨੇ ਵੇਖੀ ਹੋਣੀ ਹੈ, ਉਹ ਦਿਖਾ ਹੀ ਰਹੇ ਆ ਕਿ ਇਸ ਕਾਬਲੀਅਤ ਦੇ ਆਧਾਰ ਤੇ ਇਹਨਾਂ ਨੂੰ ਖੜਿਆ ਜਾ ਰਿਹਾ।
ਬਿਲਕੁਲ। ਉਹ ਦਰਜ ਕਰਾ ਦਿੰਦੇ ਥੋੜ੍ਹੇ ਟਾਈਮ ਬਾਅਦ।
ਸੋ ਗੱਲ ਇਹ ਆ ਕਿ ਇਸ ਵੇਲੇ ਜੇ ਆਪਾਂ ਵੇਖੀਏ ਕਿ ਬਈ ਭਾਜਪਾ ਜਿਹੜੀ ਹੈ ਨਾ, ਭਾਜਪਾ ਦਾ ਦੌਰ ਵੀ ਇੱਕ ਕਹਿ ਲਓ ਕਿ ਜਿਵੇਂ ਆਪਾਂ ਕਹਿੰਦੇ ਆ ਨਾ ਕਿ ਕਭੀ ਖੁਸ਼ੀ ਕਭੀ ਗਮ।
ਹੂੰ।
ਖੁਸ਼ੀ ਇਹਨਾਂ ਨੇ ਮਨਾਈ ਹੈ ਕਿ ਇਹਨਾਂ ਦਾ ਵੋਟ ਸ਼ੇਅਰ ਜਿਹੜਾ ਉਹ ਵਧਿਆ।
ਜੀ ਜੀ।
ਆਪਾਂ ਲੋਕ ਸਭਾ ਹਲਕਿਆਂ 'ਚ ਵੀ ਦੇਖਿਆ ਕਿ ਕੁਝ ਥਾਵਾਂ ਤੇ ਬੜਾ ਜ਼ਬਰਦਸਤ ਕਹਿ ਲਓ ਕਿ ਇਹਨਾਂ ਨੂੰ ਹੁੰਗਾਰਾ ਮਿਲਿਆ। ਪਰ ਹੁਣ ਰੌਲਾ ਜਿਹੜਾ ਕਿ ਪੰਚਾਇਤੀ ਚੋਣ ਆ, ਪੰਚਾਇਤੀ ਚੋਣ ਦੇ ਵਿੱਚ ਜਿਹੜੀ ਕਿ ਨਰੋਲ ਪੇਂਡੂ ਚੋਣ ਆ, ਉਹਦੇ 'ਚ ਭਾਜਪਾ ਦਾ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਰਹੇਗਾ, ਇਹ ਵੀ ਇੱਕ ਵੱਡਾ ਸਵਾਲ ਸੀ।
ਜੀ। ਬਿਲਕੁਲ। ਹੂੰ।
ਤੇ ਦੂਜਾ ਕਿ ਹਰਿਆਣੇ 'ਚ ਵੀ ਇਲੈਕਸ਼ਨ ਚੱਲ ਰਿਹਾ, ਇਸ ਕਰਕੇ ਸੁਨੀਲ ਜਾਖੜ ਦਾ ਜੇ ਅਸਤੀਫਾ ਆਉਂਦਾ ਹੈ ਜਾਂ ਉਹ ਖਬਰ ਜਿਹੜੀ ਹੈ ਕਹਿ ਲਓ ਕਿ ਪ੍ਰਮਾਣਿਤ ਹੋ ਜਾਂਦੀ ਆ, ਮੰਨ ਲਈ ਜਾਂਦੀ ਆ, ਤਾਂ ਇਹ ਕਿਤੇ ਨਾ ਕਿਤੇ ਇਫੈਕਟਿਵ ਹੈਗਾ ਨਾ ਸਾਹਿਬ।
ਜੀ। ਹੂੰ ਹੂੰ। ਜੀ ਬਿਲਕੁਲ।
ਪੰਚਾਇਤੀ ਚੋਣਾਂ 'ਚ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਚੁਣੌਤੀ ਹੈ ਇਹਨਾਂ ਵਾਸਤੇ।
ਹੂੰ।
ਉਧਰੋਂ ਹਰਿਆਣੇ ਦਾ ਇਲੈਕਸ਼ਨ ਤੇ ਕਹਿੰਦੇ ਆ ਨਾ ਕਿ ਕੰਮ ਕੰਢੇ ਤੇ ਆਇਆ ਹੋਇਆ, ਤੇ ਉਹਦੇ ਵਿੱਚ ਵੀ ਤੇ ਇਹਨਾਂ ਚੀਜ਼ਾਂ ਦਾ ਪ੍ਰਭਾਵ ਪੈ ਸਕਦਾ ਨਾ ਕਿ ਇਹਨਾਂ ਦੇ ਤਾਂ ਬੰਦੇ ਛੱਡ ਛੱਡ ਕੇ ਤੁਰੇ ਜਾਂਦੇ ਆ।
ਬਿਲਕੁਲ। ਪ੍ਰਭਾਵ ਪੈਂਦਾ, ਬਿਲਕੁਲ ਜੀ।
ਅੱਜ ਹੀ ਇਹ ਦੇਖ ਰਿਹਾ ਸੀ ਮੈਂ, ਇਹਨਾਂ ਦੇ 100-150 ਜਾਣੇ ਨੇ ਉਹ ਆਜ਼ਾਦ ਨੂੰ ਹੀ ਦੇ ਦਿੱਤਾ ਸਮਰਥਨ, ਇਹਨਾਂ ਦੇ ਆਪਣੇ ਬੰਦੇ ਜਿਹੜੇ ਹਰਿਆਣੇ 'ਚ ਵੀ ਨਿਕਲ ਰਹੇ ਆ। ਤਾਂ ਫਿਰ ਇਹਦਾ ਵੀ ਮਸਲਾ ਬਣ ਜਾਣਾ ਸੀਗਾ ਕਿ ਇਹਨਾਂ ਦਾ ਤਾਂ ਵੇਖ ਲਓ ਜੀ ਸਟੇਟ ਦਾ ਪ੍ਰੈਜ਼ੀਡੈਂਟ ਹੀ ਹੈ ਜਿਹੜਾ ਉਹ ਹੀ ਨੱਸ ਗਿਆ।
ਹੂੰ।
ਤੇ ਦੂਜੇ ਪਾਸੇ ਫਿਰ ਇਹੋ ਆ ਕਿ ਹੋ ਸਕਦਾ ਸੁਨੀਲ ਜਾਖੜ ਜੀ ਨਾਲ ਵੀ ਰਾਬਤਾ ਕੀਤਾ ਹੋਵੇ ਹਾਈ ਕਮਾਨ ਨੇ ਜਾਂ ਪੰਜਾਬ ਦੀ ਇਕਾਈ ਨੇ ਕਿ ਬਾਈ ਹੁਣ ਬਿਲਕੁਲ ਗੰਢੇ ਨਾ ਗਾਲੋ, ਕੰਮ ਜਿਹੜਾ ਬੜਾ ਇੱਕ ਕਹਿ ਲਓ ਕਿ ਕਰੂਸ਼ਲ ਸਟੇਜ ਤੇ ਪਹੁੰਚਿਆ ਪਿਆ ਕਿ ਇੰਜ ਨਹੀਂ ਕਰਿੰਦੇ ਸੱਜਣਾ, ਇੰਜ ਨਹੀਂ ਕਰਿੰਦੇ।
ਜੀ। ਜੀ ਬਿਲਕੁਲ। ਆਹੋ, ਮੌਕੇ ਤੇ ਆ ਕੇ।
ਹੋ ਸਕਦਾ ਕੁਝ ਮਤਲਬ ਕਿ ਠੰਡਾ ਠੰਡੌਰਾ ਹੋ ਗਿਆ ਹੋਵੇ।
ਜੀ ਜੀ ਬਿਲਕੁਲ ਜੀ। ਜਗਰੂਪ ਜੀ ਕਹਿ ਰਹੇ ਨੇ ਅਮਰੀਕਾ ਤੋਂ ਮੈਂ ਤੁਹਾਨੂੰ ਸੁਣ ਰਿਹਾ ਨਾਈਟ ਸ਼ਿਫਟ ਦੇ ਨਾਲ, ਬਹੁਤ ਬਹੁਤ ਸ਼ੁਕਰੀਆ ਜੀ। ਜੱਟ ਔਨ ਫਾਇਰ ਜੀ ਦੱਸ ਰਹੇ ਨੇ ਕਿ ਕੈਪਟਨ ਨਾਲ ਜਹਾਜ਼ ਦੇ ਵਿੱਚ ਬੈਠਣ ਤੋਂ ਵੀ ਰੁੱਸ ਗਏ ਸੀਗੇ।
ਅੱਛਾ ਜੀ, ਕੈਪਟਨ Amrinder ਸਿੰਘ
ਜੀ। ਕੈਪਟਨ ਅਮਰਿੰਦਰ ਸਿੰਘ ਨਾਲ ਇਹਨਾਂ ਨੇ ਕਿਹਾ ਜਹਾਜ਼, ਉਹ ਸ਼ਾਇਦ ਜੀਰਾ ਸਾਹਿਬ ਦੀ ਗੱਲ ਕਰ ਰਹੇ ਹੋਣਗੇ, ਪਿਛਲੀ ਖਬਰ ਦੇ ਇਹਨਾਂ ਨਾਲ ਗੱਲਬਾਤ ਕਰ ਰਹੇ।
ਨਹੀਂ ਮੈਨੂੰ ਪਤਾ ਨਹੀਂ, ਹਾਂ ਹੋ ਸਕਦਾ ਰੁੱਸ ਗਏ ਹੋਣ। ਤੇ ਪਰ ਨਵਜੋਤ ਸਿੰਘ ਸਿੱਧੂ ਜਦੋਂ ਬੱਸ ਜੀ ਭਰੀ ਫਿਰਦੇ ਸੀ ਉਦੋਂ ਤੇ ਕੰਡਕਟਰ ਬਣੇ ਸੀ, ਚੱਲ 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 ਪਾ ਦੇ ਗੇਅਰ, ਚੱਲ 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 ਚੱਲ, ਮਤਲਬ ਕਿ ਬਾਰੀ ਚ ਲਮਕੇ ਸੀ ਇਹ, ਗੱਡੀ ਵਿੱਚੋਂ ਲੱਤ ਲਮਕੇ ਕੋਈ ਭੌਰ ਚੱਲਿਆ ਮਖਲਾਵੇ, ਮਤਲਬ ਕਿ ਇਸ ਤਰ੍ਹਾਂ ਦਾ ਹਾਲ ਬਣਿਆ ਪਿਆ ਸੀ।
ਜੀ ਜੀ। ਹੂੰ। ਜੀ ਜੀ। ਸੱਤਾ ਭੱਟੀ ਦੱਸ ਰਹੇ ਨੇ ਕਿ ਪੰਜਾਬ ਦੇ ਬੇਰੁਜ਼ਗਾਰੀ ਜਿਹੜੀ ਹੈ ਉਹ 6.1% ਹੈ, ਜਿਹਦੇ ਆਲ ਇੰਡੀਆ ਦੇ ਵਿੱਚ 4.61 ਹੈ। ਜੀ ਉਹ
ਜਿਹੜਾ ਉਹ ਸਰਵੇ ਜਿਹਦੀ ਆਪਾਂ ਗੱਲ ਕੀਤੀ ਹੈ ਸਰ, ਉਹਦੇ ਚ 5 ਪੁਆਇੰਟ ਕੁਛ ਹੈ ਜਿਹੜੀ ਕਿ ਹਾਈਐਸਟ ਦੱਸੀ ਗਈ ਹੈ ਸਰ।
ਹੂੰ। ਜੀ। ਹੂੰ। ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਰਵਨੀਤ ਬਿੱਟੂ ਬਾਰੇ ਕਹਿ ਰਹੇ ਨੇ ਕਿ ਉਹ ਤਾਂ ਭਾਈ ਆਪਦੀ ਦਰਜ ਕਰਵਾਈ ਦਿੰਦੇ ਆ ਆਪਦਾ, ਜਿਹੜਾ ਥੋੜ੍ਹੇ ਦਿਨਾਂ ਬਾਅਦ ਕੋਈ ਨਾ ਕੋਈ ਬਿਆਨ ਉਹਨਾਂ ਨੇ ਦੇ ਦੇਣਾ ਹੁੰਦਾ ਜੀ। ਸਰਬਸੰਮਤੀ ਵਾਲੀਆਂ ਗੱਲਾਂ ਤੁਸੀਂ ਕਰੋ ਜੀ, ਅਸੀਂ ਅੱਗੇ ਨੂੰ ਚੱਲਦੇ ਹਾਂ ਅਗਲੀਆਂ ਖਬਰਾਂ ਵੱਲ ਨੂੰ। ਜਿਵੇਂ ਜਿਵੇਂ ਸਰਬਸੰਮਤੀ ਹੁੰਦੀ ਰਹਿੰਦੀ ਹੈ ਤੇ ਸਾਨੂੰ ਦੱਸ ਦਿਓ, ਫਿਰ ਆਪਾਂ ਵੀ ਸਰਬਸੰਮਤੀ ਵਾਲੀਆਂ ਗੱਲਾਂ ਅੱਗੇ ਫਿਰ ਕਰ ਲਵਾਂਗੇ।